ਨਾ ਕੋਈ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਨਾ ਕੋਈ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਨਾ ਕੋਈ ਦਿਸੇ ਬੇਗਾਨਾ ਜੀ, ਨਾ ਕੋਈ ਦਿਸੇ ਬੇਗਾਨਾ ਜੀ, ਨਾ ਕੋਈ ਵੈਰੀ, ਨਾ ਕੋਈ ਵੈਰੀ। ਨਾ ਕੋਈ ਦਿਸੇ ਬੇਗਾਨਾ ਜੀ, ਨਾ ਕੋਈ ਵੈਰੀ, ਨਾ ਕੋਈ ਵੈਰੀ। ਨਾ ਕੋਈ ਦਿਸੇ ਬੇਗਾਨਾ, ਨਾ ਕੋਈ ਵੈਰੀ, ਨਾ ਹੀ ਕੋਈ ਦਿਸੇ ਬੇਗਾਨਾ ਜੀ, ਨਾ ਕੋਈ। ਬਿਸਰਿ ਗਈ ਸਭ ਤਾਤਿ ਪਰਾਈ, ਜਬ ਤੇ ਸਾਧਸੰਗਤਿ ਮੋਹਿ ਪਾਈ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਇਹ ਸੰਗਤ ਵਿੱਚ ਜੇ ਲਗਾਤਾਰ ਆਉਂਦੇ ਰਹੀਏ, ਰੋਜ਼ ਸੱਚੀ ਸੰਗਤ ਕਰਦੇ ਰਹੀਏ, ਨਾਮ ਜਪਣ ਵਾਲਿਆਂ ਦੀ, ਪਰਮੇਸ਼ਰ ਦੀ ਬੰਦਗੀ ਕਰਨ ਵਾਲਿਆਂ ਦੀ ਜੇ ਸੰਗਤ ਕਰਦੇ ਰਹੀਏ, ਬੰਦਗੀ ਕਰਦਿਆਂ ਕਰਦਿਆਂ ਇਹ ਕਿਰਪਾ ਹੋ ਜਾਂਦੀ, ਆਪਣੇ ਤੇ ਬੇਗਾਨੇ ਦਾ ਭੇਦ ਮਿਟ ਜਾਂਦਾ। ਸੋ ਜਦੋਂ ਭੇਦ ਮਿਟ ਜੇ ਫਿਰ ਹੀ ਭਗਤੀ ਸੰਪੂਰਨ ਹੁੰਦੀ, ਸਮਝ ਲਓ ਉਹਦੀ ਭਗਤੀ ਸੰਪੂਰਨ ਹੈ। ਸੋ ਜਿਹਦੇ ਅੰਦਰੋਂ ਆਪਣੇ ਤੇ ਬੇਗਾਨੇ ਦਾ ਭੇਦ ਨਿਕਲ ਗਿਆ। ਪਰ ਜਿਹੜਾ ਆਪਣੇ ਲਈ ਫੈਸਲੇ ਹੋਰ ਨੇ, ਬੇਗਾਨੀਆਂ ਲਈ ਹੋਰ ਨੇ, ਆਪਣਿਆਂ ਲਈ ਨਿਗਾਹ ਹੋਰ ਏ, ਬੇਗਾਨਿਆਂ ਲਈ ਨਿਗਾਹ ਹੋਰ ਏ। ਸੋ ਜਿਹਦੇ ਗੁਰੂ ਪਿਆਰਿਓ ਮਨ ਦੇ ਵਿੱਚ ਫਰਕ ਏ, ਅੱਖਾਂ 'ਚ ਫਰਕ ਏ, ਦੇਖਣ 'ਚ ਜਿਹੜਾ ਫਰਕ ਕਰਦਾ ਹੈ, ਮਨ ਵਿੱਚ ਫਰਕ ਰੱਖਦਾ, ਸੋ ਗੁਰੂ ਪਿਆਰਿਓ ਸਮਝੋ ਕਿ ਉਹਦੀ ਅਜੇ ਭਗਤੀ ਪੂਰੀ ਨਹੀਂ। ਸੋ ਜਿਹਦੀ ਭਗਤੀ ਪੂਰੀ ਹੋ ਜਾਏ ਉਹਦੇ ਅੰਦਰੋਂ ਆਪਣੇ ਤੇ ਬੇਗਾਨੇ ਦਾ ਭੇਦ ਮਿਟ ਜਾਂਦਾ। ਸੋ ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਦਇਆ ਸਿੰਘ ਨੂੰ ਇਹ ਗੱਲ ਕਹੀ ਸੀ। ਸੋ ਜਦੋਂ ਭਾਈ ਦਇਆ ਸਿੰਘ ਜੀ ਕਹਿੰਦੇ ਸੀ ਨਾ ਕਿ ਜਦੋਂ ਚਮਕੌਰ ਦੀ ਗੜ੍ਹੀ ਨੂੰ ਛੱਡਿਆ ਮਹਾਰਾਜ ਨੇ, ਤੇ ਗੁਰੂ ਪਿਆਰਿਓ ਪੁੱਤਰਾਂ ਦੀ ਲਾਸ਼ਾਂ ਦੇ ਕੋਲੋਂ ਜਦੋਂ ਇੱਦਾਂ ਹੀ ਲੰਘ ਚੱਲੇ ਸੀ, ਤੇ ਭਾਈ ਦਇਆ ਸਿੰਘ ਜੀ ਕਹਿੰਦੇ ਸੀ, ਸੋ ਮਹਾਰਾਜ ਵੇਖੋ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਮੈਦਾਨੇ ਜੰਗ ਵਿੱਚ ਪਏ ਆ। ਸੋ ਬੜੇ ਕਹਿੰਦੇ ਗਰੀਬ ਤੋਂ ਗਰੀਬ ਮਾਪੇ ਇਸ ਦੁਨੀਆ 'ਚ ਆਏ ਆ, ਪਰ ਕਹਿੰਦੇ ਕਫਨ ਤੋਂ ਬਗੈਰ ਕਿਤੇ ਪੁੱਤ ਦੁਨੀਆ ਤੋਂ ਗਏ ਆ। ਸੋ ਅੱਜ ਤੁਹਾਡੇ ਕਹਿੰਦੇ ਬਿਨਾਂ ਜਿਹੜੇ ਪੁੱਤਰ ਨੇ, ਸੋ ਬਿਨਾਂ ਕਹਿੰਦੇ ਕਫਨ ਤੋਂ ਪਏ ਆ। ਸੋ ਜਾਂਦੇ ਜਾਂਦੇ ਕਹਿੰਦੇ ਇਹਨਾਂ ਦੇ ਕੱਪੜਿਆਂ 'ਤੇ ਪਾ ਦਿਓ। ਤੇ ਗੁਰੂ ਪਿਆਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ ਭਾਈ ਦਇਆ ਸਿੰਘ ਨੂੰ, ਸੋ ਕਹਿੰਦੇ ਜੇ ਕੱਪੜਾ ਪਾਉਣਾ ਦਇਆ ਸਿੰਘਾ ਤੇ ਸਾਰਿਆਂ ਤੇ ਪਾ। ਸੋ ਜਿਹੜੇ ਸਾਰੇ ਸਿੰਘ ਪਏ ਆ, ਕਹਿੰਦੇ ਉਹ ਵੀ ਮੇਰੇ ਪੁੱਤਰ ਨੇ। ਸੋ ਕਹਿੰਦੇ ਮੈਂ ਇਹ ਭੇਦਭਾਵ ਨਹੀਂ ਰੱਖਣਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੁੱਤਰ ਹੋਰ ਸਮਝੇ ਆ ਤੇ ਸਿੰਘ ਹੋਰ ਸਮਝੇ ਆ। ਕਹਿੰਦੇ ਬਾਕੀ ਮੈਂ ਸਭ ਕੁਝ ਸੁਣ ਸਕਦਾ, ਲੋਕ ਭਾਵੇਂ ਮੈਨੂੰ ਰਣ ਦਾ ਚੋਰ ਕਹਿਣਗੇ, ਮੈਦਾਨ ਛੱਡ ਕੇ ਭੱਜ ਗਿਆ। ਸੋ ਹੋਰ ਕਹਿੰਦੇ ਲੋਕ ਜੋ ਮਰਜ਼ੀ ਕਹਿ ਲੈਣ, ਮੈਂ ਸੁਣ ਲਵਾਂਗਾ, ਪਰ ਕਹਿੰਦੇ ਮੈਂ ਇਹ ਨਹੀਂ ਸੁਣ ਸਕਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਸੋ ਜੇ ਕੱਪੜਾ ਪਾਉਣਾ ਤੇ ਸਾਰਿਆਂ ਤੇ ਪਾ, ਨਹੀਂ ਤੇ ਇਹਨਾਂ ਤੇ ਵੀ ਕੱਪੜਾ ਪਾਉਣ ਦੀ ਲੋੜ ਨਹੀਂ। ਸੋ ਇਦਾਂ ਹੀ ਮਹਾਰਾਜ ਲੰਘ ਗਏ ਸੀ ਗੁਰੂ ਪਿਆਰਿਓ, ਆਪਣੇ ਪੁੱਤਰਾਂ ਤੇ ਕੱਪੜਾ ਨਹੀਂ ਪਾਇਆ, ਕਿਉਂਕਿ ਆਪਣੇ ਤੇ ਬਗਾਨੇ ਦਾ ਭੇਦ ਨਹੀਂ ਕੀਤਾ ਮਹਾਰਾਜ ਨੇ, ਭੇਦ ਭਾਵ ਮਿਟਾਇਆ। ਸਿੱਖ ਦੇ ਅੰਦਰੋਂ ਜਿੰਨਾ ਚਿਰ ਇਹ ਭੇਦ ਭਾਵ ਨਹੀਂ ਨਾ ਮਿਟਦਾ, ਸੋ ਓਨਾ ਚਿਰ ਸਮਝੋ ਕਿ ਗੁਰੂ ਪਿਆਰਿਓ ਗੁਰੂ ਸਾਹਿਬ ਦੀ, ਪ੍ਰਮਾਤਮਾ ਦੀ ਸੰਪੂਰਨ ਖੁਸ਼ੀ ਕਦੀ ਨਹੀਂ ਲੈ ਸਕਦਾ। ਸੋ ਸੰਪੂਰਨ ਭਗਤੀ ਉਦੋਂ ਹੀ ਮੰਨੋ, ਉਦੋਂ ਹੀ ਗੁਰੂ ਪਿਆਰਿਓ ਆਪਾਂ ਨੂੰ ਸੰਪੂਰਨ ਖੁਸ਼ੀ ਮਿਲਣੀ ਪ੍ਰਮਾਤਮਾ ਦੀ। ਸੋ ਜਦੋਂ ਆਪਣੇ ਅੰਦਰੋਂ ਬਗਾਨੇ ਤੇ ਆਪਣੇ ਦਾ ਭੇਦ ਭਾਵ ਮਿਟ ਜਾਏ। ਸੋ ਆਓ ਇਹ ਕਿਰਪਾ ਹੁੰਦੀ ਸੰਗਤ ਵਿੱਚ ਆ ਕੇ, ਰੋਜ਼ ਨਾਮ ਜਪਦੇ ਰਹੀਏ, ਸਤਿਪੁਰਸ਼ਾਂ ਦੀ ਸੰਗਤ ਕਰਦੇ ਰਹੀਏ, ਤਾਂ ਫਿਰ ਸੱਚ ਦਾ ਹਿਰਦੇ ਵਿੱਚ ਵਾਸ ਹੁੰਦਾ, ਨਹੀਂ ਤੇ ਆਪਣਾ ਹਿਰਦਾ ਤੇ ਝੂਠ ਨਾਲ ਭਰਿਆ ਪਿਆ। ਸੋ ਇਸੇ ਕਰਕੇ ਜਿਹੜੇ ਝੂਠੇ ਆ ਉਹਨਾਂ ਨੂੰ ਝੂਠੇ ਚੰਗੇ ਲੱਗਦੇ ਆ, ਸੱਚੇ ਚੰਗੇ ਨਹੀਂ ਲੱਗਦੇ। ਸੋ ਜਦੋਂ ਹਿਰਦੇ 'ਚ ਗੁਰੂ ਪਿਆਰਿਓ ਸੱਚ ਨਿਵਾਸ ਕਰ ਗਿਆ, ਸੋ ਆਪੀ ਫਿਰ ਆਪਾਂ ਸੱਚ ਨੂੰ ਪਿਆਰ ਕਰਾਂਗੇ, ਸਭ ਥਾਂ 'ਤੇ ਆਪਾਂ ਨੂੰ ਪਰਮਾਤਮਾ ਨਜ਼ਰ ਆਏਗਾ। ਸੋ ਆਪਣੇ ਤੇ ਬਗਾਨੇ ਦਾ ਭੇਦ ਮਿਟ ਜਾਏਗਾ। ਇਹ ਭਗਤੀ ਕਰਨ ਨਾਲ, ਸੱਚੀ ਸੰਗਤ ਵਿੱਚ ਆਉਣ ਨਾਲ ਇਹ ਕਿਰਪਾ ਹੁੰਦੀ। ਸੋ ਆਓ ਪੜੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ।